ਤੁਸੀਂ ਕਦੇ ایہہ ਸੁਣਿਆ ਕਿ اک ਮੁਰੀਦ ਦੇ ਵਿੱਚ ਐਨੀ ਤਾਕਤ ਹੋਵੇ, ਮੁਰੀਦ 'ਚ, ਮੈਂ ਪੀਰਾਂ ਦੀ ਗੱਲ ਨਹੀਂ ਕਰ ਰਿਹਾ, ਮੁਰੀਦਾਂ ਦੀ, ਮੁਰੀਦ 'ਚ ਐਨੀ ਤਾਕਤ ਹੋਵੇ ਕਿ ਆਪਣੇ ਪੀਰ ਨੂੰ ਵਲੀ ਬਣਾ ਦੇਵੇ? ਹਾਂ, ਮੁਰੀਦ 'ਚ ਐਨੀ ਤਾਕਤ ਹੋਵੇ, ਮੁਰੀਦ ਦੇ ਇਸ਼ਕ 'ਚ ਐਨੀ ਅਕੀਦਤਮੰਦੀ ਹੋਵੇ, ਮੁਰੀਦ ਦਾ ਇਸ਼ਕ ਪਾਕੀਜ਼ਗੀ ਦੀ ਹੱਦ ਹੋਵੇ ਕਿ ਅੱਲਾਹ ਪਾਕ ਉਹਦੇ ਪੀਰ ਨੂੰ ਵਲੀ ਬਣਾ ਦਿੰਦਾ। ਕਸਮ ਰੱਬ ਦੀ, ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾਂ। ਦੋ ਭਰਾ ਬਗਦਾਦ ਦੇ ਵਿੱਚ। ਬਗਦਾਦ ਕੌਣ? ਹਜ਼ਰਤ ਪੀਰਾਨੇ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ 11ਵੀਂ ਵਾਲੀ ਸਰਕਾਰ, ਕਾਦਰੀ ਖਾਨਦਾਨ। ਦੋ ਭਰਾ ਸਕੇ, ਸੈਯਦ ਘਰਾਣਾ। ਕੋਈ ਐਸੀ ਵਜ੍ਹਾ ਕਿ ਦੋਨਾਂ ਦੀ ਸ਼ਾਦੀ ਨਹੀਂ ਹੋ ਰਹੀ। ਰਿਸ਼ਤਾ ਆਉਂਦਾ ਹੈ, ਕਿਸੇ ਨਾ ਕਿਸੇ ਵਜ੍ਹਾ ਕਰਕੇ ਮੁੱਕਰ ਜਾਂਦਾ। ਇੱਕ ਰਿਸ਼ਤਾ ਆਇਆ ਨਵਾਂ, ਉਹਨਾਂ ਨੇ ਇੱਕ ਸ਼ਰਤ ਰੱਖ ਦਿੱਤੀ ਕਿ ਸਾਡੀਆਂ ਦੋ ਬੇਟੀਆਂ, ਦੋਨੋਂ ਬੇਟੀਆਂ ਦੋਨੋਂ ਭਰਾਵਾਂ ਦੇ ਨਿਕਾਹ ਦੇ ਵਿੱਚ ਦੇ ਦੇਵਾਂਗੇ, ਪਰ ਸਾਡੀ ਸ਼ਰਤ ਇੱਕ ਇਹ ਹੈ ਕਿ ਦੋਨੋਂ ਪਹਿਲਾਂ ਪੀਰ ਵਾਲੇ ਬਣੋ। ਬੇਗੁਰਿਆਂ ਦਾ ਇੱਥੇ ਕੋਈ ਕੰਮ ਨਹੀਂ, ਬੇਗੁਰਿਆਂ ਦਾ ਕੋਈ ਕੰਮ ਨਹੀਂ। ਪੀਰ ਵਾਲੇ ਬਣ ਜਾਓ, ਦਸਤੇ ਬੈਤ ਹੋ ਜਾਓ, ਕਿਸੇ ਨਾ ਕਿਸੇ ਦੇ ਮੁਰੀਦ ਹੋ ਜਾਓ ਤੇ ਤੁਹਾਨੂੰ ਫਿਰ ਦੋ ਲੜਕੀਆਂ ਦਾ ਨਿਕਾਹ ਦੇ ਦਿੱਤਾ। ਉਹਨਾਂ ਨੇ ਉਹ ਸ਼ਰਤ ਮੰਨ ਲਈ ਕਿ ਯਾਰ, ਇਹ ਤੇ ਕੋਈ ਗੁਨਾਹ ਨਹੀਂ, ਮੁਰੀਦ ਹੋਣਾ ਤੇ ਕੋਈ ਅੱਛੀ ਗੱਲ ਹੈ, ਕੁਝ ਸਿੱਖਾਂਗੇ, ਕੁਝ ਪਾਵਾਂਗੇ। ਵੱਡਾ ਕਹਿੰਦਾ, ਗੱਲ ਸੁਣ ਵੇ ਛੋਟੇ, ਬਗਦਾਦ ਸ਼ਹਿਰ ਨਹੀਂ ਬਲਕਿ ਪੂਰੀ ਕਾਇਨਾਤ, ਦੁਨੀਆ ਦੇ ਵਿੱਚ ਬੜੇ ਪੀਰ ਸਾਹਿਬ ਤੋਂ ਉੱਪਰ ਤੇ ਕੋਈ ਨਹੀਂ ਹੈ, ਗੌਸ ਆਜ਼ਮ ਸਰਕਾਰ ਤੋਂ ਉੱਪਰ ਤੇ ਕੋਈ ਨਹੀਂ, ਜਿਨ੍ਹਾਂ ਨੂੰ ਖੁਦ ਅੱਲਾਹ ਦੇ ਪਾਕ ਨਬੀ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਕਿ ਐ ਗੌਸ, ਤੇਰਾ ਕਦਮ ਮੇਰੇ ਕੰਧੇ ਤੇ, ਮੇਰਾ ਕਦਮ ਤੇਰੇ ਕੰਧੇ ਤੇ, ਤੇਰਾ ਕਦਮ ਕੁੱਲ ਵਲੀਆਂ ਦੇ ਕੰਧੇ ਤੇ। ਮੈਂ ਤੇ ਜੀ ਉਹਨਾਂ ਦਾ ਮੁਰੀਦ ਹੋਣਾ, ਆਪਾਂ ਤੇ ਗੱਲ ਪੱਕੀ ਕਰ ਲਈ। ਹੁਣ ਛੋਟਾ ਕਹਿੰਦਾ, ਮੈਂ ਲਕੀਰ ਦਾ ਫਕੀਰ ਨਹੀਂ ਜੇ ਬਣਦਾ, ਮੈਂ ਮੁਰੀਦ ਉਹਦਾ ਹੂੰ ਜਿਹਨੂੰ ਅੱਲਾਹ ਬਖਸ਼ੂ, ਅੱਲਾਹ ਭੇਜੂ ਮੇਰੇ ਕੋਲ, ਮੈਂ ਉਹਦਾ ਮੁਰੀਦ ਹੋਣਾ, ਭਾਵੇਂ ਕੋਈ ਵੀ ਹੋਵੇ। ਹੁਣ ਉਹ ਕਿੱਦਾਂ ਮਿਲੂ? ਇਸ਼ਾ ਦੀ ਨਮਾਜ਼ ਪੜ੍ਹਨ ਤੋਂ ਬਾਅਦ ਮਸਜਿਦ ਦੇ ਵਿੱਚ ਕਿਆਮ ਕਰ ਲਿਆ, ਇਰਾਦਾ ਕਰ ਲਿਆ ਸਵੇਰੇ ਫਜਰ ਦੀ ਨਮਾਜ਼ ਤੱਕ ਨਫਲੀ ਨਮਾਜ਼ ਅਦਾ ਕਰੂੰਗਾ। ਜਦੋਂ ਫਜਰ ਦੀ ਨਮਾਜ਼ ਅਦਾ ਕਰਕੇ ਮਸਜਿਦ ਚੋਂ ਬਾਹਰ ਨਿਕਲੂੰਗਾ, ਜਿਹੜਾ ਬੰਦਾ ਪਹਿਲਾਂ ਮਿਲ ਗਿਆ, ਉਹਨੂੰ ਆਪਣਾ ਪੀਰ ਬਣਾ ਲੂੰਗਾ। ਅਕੀਦਤ, ਇਸ਼ਕ ਮੁਕੰਮਲ ਹੋ ਗਿਆ, ਖੜ ਗਿਆ।
ਫਜਰ ਦੀ ਨਮਾਜ਼ ਹੋਈ ਤੇ ਛੋਟਾ ਬਾਹਰ ਨਿਕਲਦਾ ਹੈ। ਬਾਹਰ ਨਿਕਲਦਾ ਤੇ ਕੀ ਅੱਲਾ ਦਾ ਕਰਿਸ਼ਮਾ ਹੁੰਦਾ ਹੈ ਕਿ ਬਾਹਰੋਂ اک ਮਹੰਤਾਂ ਦੀ ਟੋਲੀ ਆ ਰਹੀ ਹੈ, ਵਧਾਈਆਂ ਮੰਗਣ ਜਾ ਰਹੀ ਹੈ। ਮਹੰਤ ਲੋਕ ਆ ਰਹੇ ਨੇ, ਆਪਣੀ ਰੋਜ਼ੀ ਰੋਟੀ ਕਮਾਉਣ ਵਾਸਤੇ ਜਾ ਰਹੇ ਨੇ। ਮਸਜਿਦ ਚੋਂ ਨਿਕਲਦੇ ਸੋਚਦਾ, ਲੈ ਬਈ, ਇਹ ਤੇ ਕੰਮ ਉਲਟ ਹੋ ਗਿਆ, ਅੱਲਾ ਨੇ ਤੈਨੂੰ ਪੀਰ ਕੋਈ ਹੋਰ ਹੀ ਦੇ ਦਿੱਤਾ। ਫਿਰ ਕਹਿੰਦਾ, ਨਹੀਂ, ਅੱਲਾ ਨੇ ਦਿੱਤਾ। ਨਹੀਂ, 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 ਮੁਨਕਰ ਨਹੀਂ ਹੋਣਾ, ਮੁਨਕਰ ਨਹੀਂ ਹੋਣਾ। ਜਗਾਇਆ ਆਪਣੇ ਆਪ ਨੂੰ, ਚਪੇੜਾਂ ਮਾਰੀਆਂ ਮੂੰਹ ਤੇ, ਨਹੀਂ, ਇਹ ਤੇਰਾ ਪੀਰ ਹੈ। ਜਿਹੜਾ ਉਹਨਾਂ ਮਹੰਤਾਂ ਦੀ ਟੋਲੀ ਦਾ ਮੇਨ ਸੀ, ਉਹਦੇ ਜਾ ਕੇ ਪੈਰ ਫੜ ਲਏ। ਮੇਰੀ ਸਰਕਾਰ, ਅੱਜ ਤੋਂ ਬਾਅਦ ਤੁਸੀਂ ਮੇਰੇ ਪੀਰ ਤੇ ਮੈਂ ਤੁਹਾਡਾ ਮੁਰੀਦ। ਉਹਨਾਂ ਨੇ ਮਾਰੀਆਂ ਜੋ ਤਾੜੀਆਂ ਕਿ ਸਾਨੂੰ ਕੀ ਪਤਾ ਪੀਰੀ ਮੁਰੀਦੀ ਦਾ, ਜਾ ਤੂੰ ਆਪਣੇ ਰਸਤੇ ਜਾ ਤੇ ਸਾਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦੇ। ਨਾ, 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 ਨਾ। ਜੋ ਕਹੋਗੇ ਤੁਹਾਡੇ ਨਾਮ ਲਾਇਆ, ਜੋ ਮੰਗੋਗੇ ਦਿੱਤਾ, ਪਰ ਮੇਰੀ ਮੁਰੀਦੀ ਤੋਂ ਇਨਕਾਰ ਨਾ ਕਰਿਓ, ਮੇਰੇ ਘਰ ਚੱਲੋ। ਉਹਦਾ ਹੱਥ ਫੜ ਕੇ ਆਪਣੇ ਪੀਰ ਦਾ ਆਪਣੇ ਘਰ ਲੈ ਗਿਆ। ਕਿੱਥੇ ਬਿਠਾਵਾਂ, ਕੀ ਖਿਲਾਵਾਂ, ਕੀ ਪਿਲਾਵਾਂ? ਨਿਆਜ਼ਾਂ ਵੰਡਣ ਲੱਗ, ਨਿਆਜ਼ਾਂ ਬਣਨ ਲੱਗੀਆਂ, ਦੇਗਾਂ ਚੜ੍ਹ ਗਈਆਂ, ਖਾਣੇ ਬਣਨ ਲੱਗ ਗਏ, ਦਾਵਤਾਂ ਹੋਣ ਲੱਗ ਗਈਆਂ। ਲਓ ਜੀ, ਅੱਜ ਮੇਰਾ ਪੀਰ ਘਰ ਆਇਆ, ਅੱਜ ਮੇਰਾ ਪੀਰ ਘਰ ਆਇਆ। ਰਿਸ਼ਤੇਦਾਰ ਆਏ, ਸਾਕ ਸੰਬੰਧੀ ਆਏ, ਜਿਨ੍ਹਾਂ ਨੇ ਰਿਸ਼ਤੇ ਕੀਤੇ ਸੀ ਉਹ ਵੀ ਆਏ। ਜਦੋਂ ਆ ਕੇ ਦੇਖਿਆ, ਤੌਬਾ, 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 ਇੱਕ ਮਹੰਤ ਨੂੰ ਲਿਆ ਕੇ ਇਹਨੇ ਸੇਜ ਤੇ ਬਿਠਾਇਆ ਤੇ ਉਹਨੂੰ ਆਪਣਾ ਪੀਰ ਮੰਨਦਾ, ਉਹਨੂੰ ਤੇ ਰਿਸ਼ਤਾ ਕੀ ਕਰਨਾ ਸੀ, ਵੱਡੇ ਵਾਲੇ ਵੀ ਮੁੱਕਰ ਗਏ, ਵੱਡੇ ਵਾਲੇ ਵੀ ਮੁੱਕਰ ਗਏ। ਕੰਮ ਖਰਾਬ ਹੋ ਗਿਆ। ਉਹ ਕਹਿੰਦਾ, ਰਿਸ਼ਤਾ ਹੋਵੇ ਨਾ ਹੋਵੇ, ਦੁਨੀਆ ਮਰੇ ਖਪੇ ਖੂਹ ਚ ਜਾਵੇ, ਪਰ ਹੁਣ ਮੇਰਾ ਯਾਰ ਰਾਜ਼ੀ ਤੇ ਮੇਰਾ ਰੱਬ ਰਾਜ਼ੀ। ਆਹ, ਮੇਰਾ ਯਾਰ ਰਾਜ਼ੀ ਤੇ ਮੇਰਾ ਰੱਬ ਰਾਜ਼ੀ। ਅੱਲਾਹ ਪਾਕ ਨੇ ਕਰਿਸ਼ਮਾ ਕੀਤਾ, ਉਹਦੀ ਇਬਾਦਤ ਮਨਜ਼ੂਰ ਹੋਈ ਕਿ ਗੌਸੁਲ ਆਜ਼ਮ ਸਰਕਾਰ ਦਾ ਆਉਣਾ ਹੋ ਗਿਆ ਉਸ ਮਹੱਲੇ ਦੇ ਵਿੱਚ। ਮੁਨਿਆਦੀ ਹੋ ਗਈ, ਐਲਾਨ ਹੋ ਗਿਆ, ਅੱਜ ਪੀਰਾਂ ਦੇ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ 11ਵੀਂ ਵਾਲੀ ਸਰਕਾਰ ਇਸ ਮੁਹੱਲੇ ਚ ਆ ਰਹੇ ਨੇ। ਆ ਜਾਓ, ਜਿਹਨੇ ਦੀਦਾਰ ਕਰਨਾ, ਸਲਾਮ ਪੇਸ਼ ਕਰਨਾ, ਆ ਜਾਓ। ਦੁਨੀਆ ਆ ਰਹੀ ਹੈ, ਮੁਹੱਲਿਆਂ ਦੇ ਮੁਹੱਲੇ ਇਕੱਠੇ ਹੋਏ ਨੇ। ਹੁਣ ਮੈਂ ਜ਼ਰਾ ਦੱਸਣਾ ਚਾਹੁੰਦਾ, ਮੇਰੇ ਵੱਲ ਤਵੱਜੋ। ਉਹ ਵੱਡਾ ਆ ਕੇ ਕਹਿੰਦਾ, ਗਲ ਸੁਣ, ਜੋ ਤੂੰ ਕੁਛ ਕਰਨਾ ਸੀ ਕਰ ਲਿਆ, ਜੋ ਹੋਣਾ ਸੀ ਹੋ ਗਿਆ। ਓ ਜਾ, ਤੇਰੀ ਬਖਸ਼ਿਸ਼ ਦਾ ਵੇਲਾ ਆ ਗਿਆ। ਬੜੇ ਪੀਰ ਸਾਹਿਬ ਗੌਸ ਪਾਕ ਸਰਕਾਰ ਗੌਸ ਪਾਕ ਸਰਕਾਰ ਮੁਹੱਲੇ 'ਚ ਆਏ ਨੇ, ਜਾ ਤੂੰ ਵੀ ਸਲਾਮ ਪੇਸ਼ ਕਰ ਆ, ਜਾ ਤੂੰ ਵੀ ਸਲਾਮ ਪੇਸ਼ ਕਰ ਆ। ਸਾਈਂ ਜੀ, ਦੁਨੀਆ ਜਾ ਰਹੀ ਹੈ ਸਲਾਮ ਪੇਸ਼ ਕਰਨ ਵਾਸਤੇ, ਦੁਨੀਆ ਜਾ ਰਹੀ ਹੈ, ਮੁਹੱਲਿਆਂ ਦੇ ਮੁਹੱਲੇ ਇਕੱਠੇ ਹੋਏ ਨੇ। ਔਰ ਸਲਾਮ ਕਿੱਦਾਂ ਪੇਸ਼ ਹੋ ਰਿਹਾ? ਇਧਰੋਂ ਆ ਰਹੀ ਹੈ ਗੌਸ ਪਾਕ ਸਰਕਾਰ ਦੀ ਸਵਾਰੀ, ਇਧਰੋਂ, ਮੇਰਾ ਇਸ਼ਾਰਾ ਸਮਝੋ ਜ਼ਰਾ, ਇਧਰੋਂ ਆ ਰਹੀ ਹੈ ਗੌਸ ਪਾਕ ਸਰਕਾਰ ਦੀ ਸਵਾਰੀ, ਇਧਰੋਂ ਦੁਨੀਆ ਸਲਾਮ ਪੇਸ਼ ਕਰਦੀ ਹੈ, ਇਧਰੋਂ ਦੁਨੀਆ ਸਲਾਮ ਪੇਸ਼ ਕਰ ਰਹੀ ਹੈ। ਹੁਣ ਉਸ ਬੰਦੇ ਦਾ ਕੀ ਮਾਮਲਾ? ਉਹ ਇਧਰੋਂ ਜਾ ਰਿਹਾ ਸਲਾਮ ਪੇਸ਼ ਕਰਨ, ਪਰ ਉਹ ਕਿਵੇਂ ਜਾ ਰਿਹਾ? ਉਹਦਾ ਮੂੰਹ ਇਧਰ ਨੂੰ ਆ ਤੇ ਪਿੱਠ ਗੌਸ ਪਾਕ ਸਰਕਾਰ ਵੱਲ। ਆਪਣੇ ਪੀਰ ਨੂੰ ਨਾਲ ਲੈ ਕੇ ਆ ਰਿਹਾ ਹੈ ਤੇ ਸਲਾਮ ਪੇਸ਼ ਕਰਦਾ ਆ ਰਿਹਾ ਹੈ। ਆਉਂਦਾ ਆਉਂਦਾ ਦੁਨੀਆ ਕੰਨਾਂ ਨੂੰ ਹੱਥ ਲਾ ਰਹੀ ਹੈ, ਲੈ ਬਈ ਅੱਜ ਇਹਦੀ ਬਖਸ਼ਿਸ਼ ਨਹੀਂ ਹੋਣੀ, ਇਹਦੀ ਪਕੜ ਹੋ ਜਾਣੀ ਹੈ, ਇਹ ਪਕੜਿਆ ਗਿਆ। ਬੜੇ ਪੀਰ ਸਾਹਿਬ ਵੱਲ ਨੂੰ ਪਿੱਠ ਕਰੀ ਆ ਰਿਹਾ ਹੈ, ਪਿੱਠ ਕਰੀ ਆ ਰਿਹਾ ਹੈ। ਓ ਕਮਬਖਤਾ, ਮੂੰਹ ਉਧਰ ਕਰ, ਸਲਾਮ ਪੇਸ਼ ਕਰ ਸਰਕਾਰ ਨੂੰ। ਉਹ ਆਉਂਦਾ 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 ਆਪ ਸਰਕਾਰ ਦੀ ਸਵਾਰੀ ਦੇ ਬਿਲਕੁਲ ਸਾਹਮਣੇ ਆ ਗਿਆ। ਕਹਿਣ ਲੱਗਿਆ, ਅਸਲਾਮ ਅਲੈਕੁਮ ਯਾ ਗੌਸੁਲ ਆਜ਼ਮ, ਅਸਲਾਮ ਅਲੈਕੁਮ ਯਾ ਗੌਸੁਲ ਆਜ਼ਮ। ਮੇਰੀ ਸਰਕਾਰ ਕਹਿੰਦੇ, ਵਾਲੇਕੁਮ ਅਸਲਾਮ। ਗੌਸ ਪਾਕ ਸਰਕਾਰ, ਪੀਰਾਂ ਦੇ ਪੀਰ ਦਸਤਗੀਰ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਵੱਲ ਨੂੰ ਮੂੰਹ ਨਹੀਂ ਕਰ ਸਕਦਾ। ਮੇਰੀ ਪਿੱਠ ਹੈ ਤੁਹਾਡੇ ਵੱਲ, ਮੈਂ ਤੁਹਾਡੇ ਵੱਲ ਨੂੰ ਮੂੰਹ ਨਹੀਂ ਕਰ ਸਕਦਾ। ਮੇਰੀ ਇਸ ਗੁਸਤਾਖੀ ਲਈ ਮੈਨੂੰ ਮਾਫ ਕਰ ਦਿਓ। ਮੇਰੀ ਸਰਕਾਰ ਕਹਿੰਦੇ, ਕਿਉਂ ਨਹੀਂ ਮੂੰਹ ਕਰ ਸਕਦਾ? ਸਰਕਾਰ, ਇਸ ਕਰਕੇ ਕਿ ਜੇ ਮੈਂ ਤੁਹਾਡੇ ਵੱਲ ਨੂੰ ਆਪਣਾ ਚਿਹਰਾ ਘੁਮਾਇਆ ਤਾਂ ਮੇਰੇ ਪੀਰ ਵੱਲ ਨੂੰ ਪਿੱਠ ਹੋ ਜਾਣੀ ਹੈ। ਹਾਏ ਹਾਏ। ਮੇਰੇ ਪੀਰ ਵੱਲ ਨੂੰ ਪਿੱਠ ਹੋ ਜਾਣੀ ਹੈ, ਮੇਰੇ ਤੋਂ ਗੁਸਤਾਖੀ ਹੋ ਜਾਏ। ਤੁਸੀਂ ਵੱਡੇ ਹੋ ਪਰ ਮੇਰੇ ਪੀਰ ਨਹੀਂ, ਇਹ ਮੇਰਾ ਪੀਰ ਹੈ। ਜਦ ਗੌਸ ਪਾਕ ਸਰਕਾਰ ਨੇ ਇੰਨਾ ਲਫ਼ਜ਼ ਸੁਣਿਆ, ਆਪਣੀ ਸਵਾਰੀ ਤੋਂ ਉਤਰ ਕੇ ਥੱਲੇ ਆ ਗਏ। ਫਿਰ ਕਹਿੰਦੇ ਨੇ, ਕਹਿੰਦੇ, ਤੂੰ ਸਾਡੇ ਵੱਲ ਚਿਹਰਾ ਕਿਉਂ ਨਹੀਂ ਕਰ ਰਿਹਾ? ਮੇਰੀ ਸਰਕਾਰ, ਇਸ ਕਰਕੇ ਨਹੀਂ ਕਰ ਰਿਹਾ ਕਿਉਂਕਿ ਜੇ ਤੁਹਾਡੇ ਵੱਲ ਚਿਹਰਾ ਕੀਤਾ ਤਾਂ ਮੇਰੇ ਪੀਰ ਵੱਲ ਨੂੰ ਮੇਰੀ ਪਿੱਠ ਹੋ ਜਾਣੀ ਆ। ਗੌਸ ਪਾਕ ਸਰਕਾਰ ਮੌਲਾ ਅਲੀ ਸਰਕਾਰ ਦਾ ਨਾਅਰਾ ਮਾਰ ਕੇ ਫੇਰ ਕਹਿੰਦੇ ਨੇ, ਇੱਕ ਵਾਰ ਫੇਰ ਦੱਸ, ਸਾਡੇ ਵੱਲ ਨੂੰ ਚਿਹਰਾ ਕਿਉਂ ਨਹੀਂ ਕਰ ਰਿਹਾ? ਸਰਕਾਰ, ਇਸ ਕਰਕੇ ਨਹੀਂ ਕਰ ਰਿਹਾ, ਜੇ ਮੇਰਾ ਚਿਹਰਾ ਤੁਹਾਡੇ ਵੱਲ ਹੋਇਆ ਤਾਂ ਮੇਰੇ ਪੀਰ ਵੱਲ ਨੂੰ ਪਿੱਠ ਹੋ ਜਾਣੀ ਆ। ਗੌਸ ਪਾਕ ਸਰਕਾਰ ਵਜਦ ਚ ਆ ਗਏ, ਰਸ਼ਕ ਕਰਨ ਲੱਗੇ। ਮੌਲਾ ਅਲੀ ਸਰਕਾਰ ਦਾ ਨਾਅਰਾ ਮਾਰ ਕੇ ਕਹਿੰਦੇ ਨੇ, ਜਾ ਓਏ, ਅਸੀਂ ਤੈਨੂੰ ਵੀ ਵਲੀ ਕੀਤਾ ਤੇ ਤੇਰੇ ਪੀਰ ਨੂੰ ਵੀ ਵਲੀ ਕੀਤਾ। ਹਾਏ ਹਾਏ, ਤੈਨੂੰ ਵੀ ਵਲੀ ਕੀਤਾ, ਤੇਰੇ ਪੀਰ ਨੂੰ ਵੀ ਵਲੀ ਕੀਤਾ। ਏੜੀ ਰਗੜ ਰਗੜ ਕੇ ਸਾਰਾ ਲਹੂ ਬਹਾ ਦਿਆ, ਆਜ ਇੱਕ ਮੁਰੀਦ ਨੇ ਪੀਰ ਕੋ ਵਲੀ ਬਣਾ ਦਿਆ। ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ।
ਮੇਰੇ ਦਿਲ ਦਾ ਵੇਹੜਾ ਸੁੰਨਾ ਏ, ਦਿਲਦਾਰ ਤੋਂ ਬਿਨਾਂ, ਕਸਮ ਰੱਬ ਦੀ ਨਾ ਰਹਿ ਪਾਵਾਂ। ਸਮਝ ਨਾ ਪੈਂਦੀ ਗੱਲ ਕੋਈ ਮੇਰੇ ਅਕਲਾਂ ਵਾਲਿਆਂ ਦੀ, ਅਕਲਾਂ ਵਾਲਿਆਂ ਦੀ ਹੋ। ਗੱਲ ਕੋਈ ਮੇਰੇ ਅਕਲਾਂ ਵਾਲਿਆਂ ਦੀ। ਹਾਂ, ਦਿਲ ਦੀ ਕੌਣ ਪਛਾਣੇ, ਦਿਲ ਦੀ ਕੌਣ ਪਛਾਣੇ, ਸਾਈਂ ਦਿਲਦਾਰ ਤੋਂ ਬਿਨਾਂ, ਓ, ਕਸਮ ਰੱਬ ਦੀ ਨਾ ਰਹਿ ਪਾਵਾਂ। ਤੇਰੇ ਦੀਦਾਰ ਤੋਂ ਬਿਨਾਂ। ਸਮਝ ਨਾ ਪੈਂਦੀ ਗੱਲ ਕੋਈ ਮੇਰੇ ਅਕਲਾਂ ਵਾਲਿਆਂ ਦੀ।
ਸਮਝ ਨਾ ਪੈਂਦੀ ਗੱਲ ਕੋਈ ਮੇਰੇ ਅਕਲਾਂ ਵਾਲਿਆਂ ਦੀ। ਸਮਝ ਨਾ ਪੈਂਦੀ ਗੱਲ ਕੋਈ ਮੇਰੇ ਅਕਲਾਂ ਵਾਲਿਆਂ ਦੀ।
ਅਕਲਾਂ ਦਾ ਕੰਮ ਕੋਈ ਨਹੀਂ, ਸੋਟੇ ਨੂੰ ਡੱਬ ਕਾਲੇ, ਅਕਲਾਂ ਦੇ ਘਰ ਖਾਲੀ, ਬਾਜ਼ੀ ਲੈ ਗਏ ਨੇ ਦਿਲ ਵਾਲੇ। ਇੱਕ ਬਹੁਤ ਵੱਡੀ ਬਜ਼ੁਰਗ ਹਸਤੀ, ਉਹਨਾਂ ਨੂੰ ਤੌਂਸੇ ਵਾਲੀ ਸਰਕਾਰ ਕਿਹਾ ਜਾਂਦਾ। ਹਜ਼ਰਤ ਸੁਲੇਮਾਨ ਰਹਿਮਤੁੱਲਾਹ ਅਲੈਹ ਸਰਕਾਰ, ਉਹ ਕਿਸੇ ਪਿੰਡ ਦੇ ਵਿੱਚ ਆ ਗਏ ਤੇ ਐਦਾਂ ਹੀ ਪਿੰਡ ਦੇ ਵਿੱਚ ਢੰਡੋਰਾ ਫੇਰ ਦਿੱਤਾ ਕਿ ਅੱਜ ਪੀਰ ਸਾਹਿਬ ਆਏ ਨੇ, ਜਿਨ੍ਹਾਂ ਨੇ ਮੁਰੀਦ ਹੋਣਾ ਹੋ ਜਾਓ, ਜਿਨ੍ਹਾਂ ਨੇ ਦਸਤੇ ਬੈਤ ਹੋਣਾ ਹੋ ਜਾਓ। ਅਕਲਾਂ ਵਾਲਿਆਂ ਦੀ ਸਮਝਣਾ ਪੈਂਦੀ ਗੱਲ ਮੇਰੇ ਇਹਨਾਂ ਅਕਲਾਂ ਵਾਲਿਆਂ ਦੀ। ਉਹ ਪੂਰੀ ਦੁਨੀਆ ਗਈ, ਜੋ ਵੀ ਉੱਥੇ ਦੇ ਮੌਜੂਦ ਲੋਕ ਸੀ ਉਹ ਗਏ, ਵਜ਼ੂ ਕੀਤਾ, ਕਿਸੇ ਨੇ ਗੁਸਲ ਕੀਤਾ, ਕਿਸੇ ਨੇ ਵਜ਼ੂ ਕੀਤਾ, ਜਾ ਕੇ ਲਾਈਨਾਂ 'ਚ ਲੱਗ ਗਏ। ਇੱਕ ਕੋਈ ਅਨਪੜ੍ਹ ਗਵਾਰ ਮੇਰੇ ਵਰਗਾ, ਬੱਕਰੀਆਂ ਚਾਰਨ ਵਾਲਾ, ਬੱਕਰੀਆਂ ਚਾਰਨ ਵਾਲਾ ਅਨਪੜ੍ਹ ਗਵਾਰ, ਉਹ ਕਹਿੰਦਾ ਵੀ ਕਿੱਧਰ ਨੂੰ ਭੱਜੇ ਜਾਂਦੇ ਹੋ? ਉਹ ਕੌਣ ਆਇਆ, ਕੌਣ ਆਇਆ? ਉਹ ਕਹਿੰਦੇ ਤੁਹਾਨੂੰ ਨਹੀਂ ਪਤਾ, ਤੌਂਸੇ ਵਾਲੇ ਪੀਰ ਆਏ ਨੇ। ਤੁਸੀਂ ਕੀ ਕਰਨ ਚੱਲੇ ਹੋ? ਉਹ ਅਸੀਂ ਮੁਰੀਦ ਹੋਣ ਚੱਲੇ ਹਾਂ। ਉਹ ਮੈਨੂੰ ਕਰ ਲੈਣਗੇ, ਮੈਨੂੰ ਮੁਰੀਦ ਬਣਾ ਲੈਣਗੇ? ਕਹਿੰਦੇ ਤੇਰੀ ਅਕਲ ਸ਼ਕਲ ਲੱਗਦੀ ਤੇ ਨਹੀਂ, ਪਰ ਕੋਈ ਨਾ, ਆ ਜਾ, ਆ ਜਾ, ਆ ਜਾ, ਆ ਜਾ। ਬੱਕਰੀਆਂ ਛੱਡੀਆਂ ਸਰਕਾਰ ਆਪਣੇ ਬਾੜੇ ਦੇ ਵਿੱਚ, ਮੂੰਹ ਹੱਥ ਧੋਤਾ, ਹੱਥ ਪੈਰ ਸਾਫ਼ ਕੀਤੇ, ਫਟਾਫਟ ਜਾ ਕੇ ਲਾਈਨ ਦੇ ਵਿੱਚ ਲੱਗ ਗਿਆ। ਹੁਣ ਲਾਈਨ ਲੱਗੀ ਸੀ ਬਹੁਤ ਲੰਬੀ। ਮੇਰੇ ਵੱਲ ਤਵੱਜੋ ਜੀ, ਮੇਰੀ ਸਰਕਾਰ, ਮੇਰੇ ਸਾਈਂ ਜੀ। ਲਾਈਨ ਲੱਗੀ ਸੀ ਬੜੀ ਲੰਬੀ। ਬੰਦਾ ਜਾਵੇ, ਉਹ ਸਿਰ ਤੇ ਹੱਥ ਰੱਖਣ, ਜਾਓ ਬਈ ਤੁਮ ਹਮਾਰੇ ਹੋ, ਜਾਓ ਬਈ ਤੁਮ ਹਮਾਰੇ ਹੋ। ਆਈ ਜਾਂਦੇ ਨੇ, ਜਾਈ ਜਾਂਦੇ ਨੇ, ਆਈ ਜਾਂਦੇ ਨੇ, ਜਾਈ ਜਾਂਦੇ ਨੇ। ਹੁਣ ਉਹ ਜਦ ਨੂੰ ਉਹਦੀ ਵਾਰੀ ਆਈ ਨਾ, ਜਦ ਨੂੰ ਉਸ ਮੇਰੇ ਵਰਗੇ ਅਨਪੜ੍ਹ ਗਵਾਰ ਦੀ ਵਾਰੀ ਆਈ ਤੇ ਭੁੱਲ ਗਿਆ ਵੀ ਮੈਂ ਕਹਿਣਾ ਕੀ ਹੈ ਜਾ ਕੇ। ਉਹਨੇ ਦੱਸਿਆ ਸੀ ਕਿ ਇਹ ਕਹਿ ਦੀਂ ਜਾ ਕੇ ਕਿ ਸਰਕਾਰ ਮੈਂ ਮੁਰੀਦ ਹੋਣਾ, ਮੈਨੂੰ ਮੁਰੀਦ ਬਣਾ ਲਓ। ਗਰਮੀ ਬਹੁਤ ਸੀ, ਭੁੱਲ ਗਿਆ। ਜਦ ਨੂੰ ਵਾਰੀ ਆਈ ਨਾ, ਜਾ ਕੇ ਸਾਹਮਣੇ ਪੇਸ਼ ਹੋਇਆ, ਹੱਥ ਕੰਬਣ ਲੱਗ ਗਏ। ਕਹਿੰਦੇ, ਹਾਂ ਵੀ ਕੀ ਕਰਨਾ ਹੈ? ਕਹਿੰਦੇ, ਜੀ ਮੈਨੂੰ ਪੀਰ ਬਣਾ ਲਓ। ਮੈਨੂੰ ਪੀਰ ਬਣਾ ਦਿਓ। ਆਪ ਸਰਕਾਰ ਏਦਾਂ ਬੈਠ ਗਏ, ਸੁਬਹਾਨ ਅੱਲਾਹ। ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ, ਕੋਈ ਪੈਸਾ, ਕੋਈ ਧੇਲਾ, ਕੋਈ ਕੁਛ, ਕੋਈ ਕੁਛ। ਅੱਜ ਤੱਕ ਤੇਰੇ ਵਰਗਾ ਨਾ ਕਿਸੇ ਨੇ ਮੰਗਿਆ ਤੇ ਨਾ ਕੋਈ ਮੰਗ ਸਕਦਾ। ਦੁਨੀਆ ਕਹਿੰਦੀ ਹੈ ਮੁਰੀਦ ਬਣਾ ਦਿਓ, ਮੁਰੀਦ ਬਣਾ ਦਿਓ, ਤੂੰ ਸਿੱਧਾ ਹੀ ਕਹਿੰਦਾ ਪੀਰ ਬਣਾ ਦਿਓ। ਉਹ ਤੈਨੂੰ ਕੁਛ ਪੜ੍ਹਨਾ ਆਉਂਦਾ? ਨਾ ਜੀ, ਮੈਂ ਤੇ ਅਨਪੜ੍ਹ ਗਵਾਰ ਹਾਂ। ਸਰਕਾਰ ਮੇਰੇ ਕਹਿੰਦੇ, ਅਲਫ ਕਹਿ ਲੇਗਾ? ਅਲਫ ਕਹਿ ਲੇਗਾ? ਹਾਂ ਜੀ, ਅਲਫ ਤੇ ਕਹਿ ਲੂੰਗਾ। ਜਾ, ਤੈਨੂੰ ਅਲਫ ਦਾ ਸਬਕ ਦਿੱਤਾ ਤੇ ਖੁਦਾ ਅੱਗੇ ਦੁਆ ਕਰਦਾ ਕਿ ਤੂੰ ਮੁਰੀਦ ਨਾ ਬਣੇ, ਤੂੰ ਪੀਰ ਹੀ ਬਣੇ। ਅਲਫ, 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 ਅਲਫ। ਬੋਲਦਾ ਤੇ ਅਲਫ, ਚੁੱਪ ਕਰਦਾ ਤੇ ਅਲਫ, ਖਾਂਦਾ ਤੇ ਅਲਫ, ਸੌਂਦਾ ਤੇ ਅਲਫ, ਬਹਿੰਦਾ ਤੇ ਅਲਫ, ਉੱਠਦਾ ਤੇ ਅਲਫ, ਪੈਂਦਾ ਤੇ ਅਲਫ। ਅਲਫ, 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 ਅਲਫ। ਅਲਫ ਮਤਲਬ ਅੱਲਾ। ਅੱਲਾ ਨੂੰ ਇੰਨਾ ਪਕਾ ਲਿਆ ਕਿ ਅੱਲਾ ਆਲੇ ਦੁਆਲੇ ਫਿਰਨ ਲੱਗ ਗਿਆ, ਇਰਦ ਗਿਰਦ ਹੋ ਗਿਆ ਅੱਲਾ।
ਬੱਕਰੀਆਂ ਕਿਸੇ ਦੇ ਵਾੜੇ 'ਚ ਜਾ ਵੜਦੀਆਂ ਨੇ, ਬੈਠਾ ਕਹਿੰਦਾ ਅਲਿਫ, ਬੱਕਰੀਆਂ ਵਾਪਸ ਆ ਜਾਂਦੀਆਂ। ਬੱਕਰੀਆਂ ਦੇ ਘਰ ਨੂੰ ਜਾਣ ਦਾ ਵਕਤ ਹੁੰਦਾ, ਕਹਿੰਦਾ ਅਲਿਫ, ਬੱਕਰੀਆਂ ਪਿੱਛੇ ਪਿੱਛੇ ਚੱਲ ਪੈਂਦੀਆਂ। ਇੱਕ ਦਿਨ ਉਸ ਪਿੰਡ ਦੇ ਵਿੱਚ ਇੱਕ ਬੋਹੜ ਦੇ ਥੱਲੇ, ਇੱਕ ਬੋਹੜ ਦੇ ਥੱਲੇ ਇੱਕ ਖੂਹ, ਔਰ ਖੂਹ ਦੇ ਉੱਪਰ ਇੱਕ ਜਮਾਤ ਆ ਗਈ, ਇੱਕ ਮੌਲਵੀਆਂ ਦੀ ਜਮਾਤ ਆ ਗਈ। ਕਹਿੰਦੇ ਵੀ ਇੱਥੇ ਪਾਣੀ ਦਾ ਇੰਤਜ਼ਾਮ ਹੈ, ਚਲੋ ਇੱਥੇ ਵਜ਼ੂ ਕਰਦੇ ਆਂ, ਨਮਾਜ਼ਾਂ ਪੜ੍ਹਾਂਗੇ ਤੇ ਨਾਲੇ ਆਪਣੇ ਕੱਪੜੇ ਕੁੱਪੜੇ ਸਾਫ਼ ਕਰਦੇ ਆਂ, ਧੋਨੇ ਆਂ। ਜਦੋਂ ਖੂਹ ਦੇ ਵਿੱਚ ਦੇਖਿਆ ਤੇ ਪਾਣੀ ਡੂੰਘਾ, ਪਾਣੀ ਡੂੰਘਾ। ਮੌਲਵੀ ਸਾਹਿਬ ਕਹਿੰਦੇ, ਕੋਈ ਲੱਜ ਚਾਹੀਦੀ ਹੈ, ਕੋਈ ਡੋਲ ਚਾਹੀਦਾ ਹੈ, ਇਹਨੂੰ ਪਾਣੀ ਕੱਢਣ ਵਾਸਤੇ ਕੋਈ ਨਾ ਕੋਈ ਇੰਤਜ਼ਾਮ ਚਾਹੀਦਾ ਹੈ। ਉਹ ਬੰਦਾ ਸੁੱਤਾ ਪਿਆ ਉੱਥੇ, ਉਹਨੂੰ ਜਗਾ ਲਿਆ, ਭਾਈ ਸਾਹਿਬ, ਤੁਸੀਂ ਇਸੇ ਪਿੰਡ ਦੇ ਹੋ? ਹਾਂਜੀ, ਇਸੇ ਪਿੰਡ ਦਾ। ਜਨਾਬ, ਕੋਈ ਡੋਲ, ਕੋਈ ਰੱਸੀ ਦਾ ਇੰਤਜ਼ਾਮ ਹੈ? ਅਸੀਂ ਪਾਣੀ ਲੈਣਾ, ਅਸੀਂ ਪਾਣੀ ਲੈਣਾ। ਉਹ ਦੇਖ ਕੇ ਕਹਿੰਦਾ, ਲੱਗਦੇ ਤੇ ਤੁਸੀਂ ਕਾਫੀ ਪੜ੍ਹੇ ਲਿਖੇ ਹੋ, ਇਹ ਕਿਤਾਬਾਂ ਵੀ ਤੁਹਾਡੇ ਕੋਲ ਕਾਫੀ ਚੱਕੀਆਂ, ਦਾੜ੍ਹੀਆਂ ਵੀ ਤੁਹਾਡੀਆਂ ਰੱਖੀਆਂ, ਟੋਪੀਆਂ ਵੀ ਤੁਸੀਂ ਰੱਖੀਆਂ, ਇਹ ਪਾਣੀ ਕੱਢਣ ਲਈ ਡੋਲ ਤੇ ਰੱਸੀ ਦਾ ਕੀ ਕੰਮ ਹੈ? ਸੁਬਹਾਨ ਅੱਲਾਹ, ਇਹ ਡੋਲ ਤੇ ਰੱਸੀ ਦਾ ਕੀ ਕੰਮ ਹੈ? ਕਹਿੰਦਾ, ਕਮਲਿਆ, ਇਹਨਾਂ ਕਿਤਾਬਾਂ ਨਾਲ ਇਹ ਪਾਣੀ ਲੈਣ ਦਾ ਕੀ ਕੋਈ ਸੈਂਸ ਬਣਦੀ ਹੈ? ਪਾਣੀ ਲੈਣਾ ਹੋਰ ਚੀਜ਼ ਹੈ, ਕਿਤਾਬਾਂ ਹੋਰ ਚੀਜ਼ ਨੇ। ਕਹਿੰਦਾ, ਨਹੀਂ, ਇਹ ਜਿਹੜੀਆਂ ਤੁਸੀਂ ਕਿਤਾਬਾਂ ਪੜ੍ਹਦੇ ਹੋ, ਜਿਹੜੀਆਂ ਤੁਸੀਂ ਨਮਾਜ਼ਾਂ ਪੜ੍ਹਦੇ ਹੋ, ਤੁਸੀਂ ਇਹਦੇ ਨਾਲ ਪਾਣੀ ਨਹੀਂ ਲੈ ਸਕਦੇ? ਓਏ ਮੂਰਖਾ, ਕੋਈ ਡੋਲ ਰੱਸੀ ਹੈ ਤਾਂ ਦੱਸ, ਸਾਨੂੰ ਕੁਰਾਹੇ ਨਾ ਪਾ। ਨਹੀਂ, ਕਹਿੰਦਾ, ਕੁਰਾਹੇ ਪੈਣ ਦੀ ਗੱਲ ਨਹੀਂ, ਆ ਫਿਰ ਮੇਰੇ ਨਾਲ। ਲੈ ਗਿਆ ਨਾਲ, ਖੂਹ ਦੇ ਵਿੱਚ ਕਰਦਾ ਉਂਗਲ, ਉਂਗਲ ਕਰਕੇ ਬਾਹਰ ਕੱਢਦਾ, ਕਹਿੰਦਾ ਅਲਿਫ, ਪਾਣੀ ਉਂਗਲ ਦੇ ਵਿੱਚੋਂ ਆ ਰਿਹਾ। ਛੇਤੀ ਕਰੋ, ਨਹਾ ਲਓ ਤੇ ਕੱਪੜੇ ਧੋ ਲਓ, ਮੇਰੇ ਕੋਲ ਟਾਈਮ ਘੱਟ ਆ, ਮੈਂ ਬੱਕਰੀਆਂ ਲੈ ਕੇ ਆਪਣੇ ਘਰ ਜਾਣਾ। ਨਵ੍ਹਾਇਆ, ਕੱਪੜੇ ਧਵਾਏ, ਵਜ਼ੂ ਕਰਵਾਇਆ, ਗੁਸਲ ਕਰਵਾਇਆ। ਜਦੋਂ ਸਾਰਾ ਕੰਮ ਖਤਮ ਹੋਇਆ, ਕਹਿੰਦਾ ਓਕੇ? ਕਹਿੰਦੇ ਹਾਂਜੀ, ਤੁਹਾਡੀ ਬਹੁਤ ਮਿਹਰਬਾਨੀ। ਕਹਿੰਦਾ ਅਲਿਫ, ਪਾਣੀ ਖੂਹ 'ਚ। ਜਦੋਂ ਜਾਣ ਲੱਗ ਗਿਆ ਨਾ, ਜਦੋਂ ਜਾਣ ਲੱਗਿਆ, ਮੌਲਵੀ ਕਹਿੰਦੇ, ਸਾਨੂੰ ਦੱਸ ਤੇ ਸਹੀ, ਇਹ ਇਲਮ ਕਿੱਥੋਂ ਲੈ ਕੇ ਆਇਆ? ਕਹਿੰਦਾ, ਆਓ ਜੇ ਫਿਰ ਇਹ ਇਲਮ ਸਿੱਖਣਾ ਨਾ, ਤਾਂ ਫਿਰ ਮੇਰੇ ਪਿੱਛੇ ਪਿੱਛੇ, ਮੇਰੇ ਪਿੱਛੇ ਪਿੱਛੇ ਨਾ ਮੇਰੇ ਸਾਈਂ ਦੇ ਸ਼ਹਿਰ ਨਕੋਦਰ ਆ ਜਾਓ। ਮੇਰੇ ਸਾਈਂ ਦੇ ਸ਼ਹਿਰ ਨਕੋਦਰ ਆ ਜਾਓ, ਬਾਪੂ ਲਾਲ ਬਾਦਸ਼ਾਹ ਦੇ ਸ਼ਹਿਰ ਨਕੋਦਰ ਆ ਜਾਓ, ਤੁਹਾਨੂੰ ਉਹ ਇਲਮ ਵੀ ਸਿਖਾ ਦਿੰਨੇ ਆਂ ਜਿਹਦੇ ਨਾਲ ਪਾਣੀ ਲਈਦਾ ਤੇ ਜਿਨ੍ਹਾਂ ਨਾਲ ਲੋਕਾਂ ਦੀ ਪਿਆਸ ਬੁਝਾਈਦੀ ਹੈ। ਸਮਝ ਨਾ ਪੈਂਦੀ ਗੱਲ ਕੋਈ ਸਾਡੇ ਅਕਲਾਂ ਵਾਲਿਆਂ ਦੀ।
ਸਮਝ ਨਾ ਪੈਂਦੀ ਗੱਲ ਕੋਈ ਸਾਡੇ ਅਕਲਾਂ ਵਾਲਿਆਂ ਦੀ।
ਆ ਦਿਲ ਦੀਆਂ ਸਮਝ ਨਾ ਪੈਂਦੀ
ਸਾਡੇ ਅਕਲਾਂ ਵਾਲਿਆਂ ਦੀ।
ਓ ਦਿਲ ਦੀਆਂ ਕੌਣ ਪਛਾਣੇ,
ਕੌਣ ਪਛਾਣੇ, ਦਿਲ ਦੀਆਂ ਕੌਣ ਪਛਾਣੇ।
ਸਾਈਂ ਦਿਲ ਦਾ ਤੋਂ ਬਿਨਾਂ। ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾਂ।
ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ।
ਅੱਖਾਂ ਤੋਂ ਲੈ ਕੇ ਦਿਲ ਤੱਕ ਜਾਂਦੀਆਂ ਰਾਵਾਂ ਤੇਰੀਆਂ ਨੇ, ਜਾਂਦੀਆਂ ਰਾਵਾਂ ਤੇਰੀਆਂ ਨੇ। ਓਏ ਅੱਖਾਂ ਤੋਂ ਲੈ ਕੇ ਦਿਲ ਤੱਕ ਜਾਂਦੀਆਂ ਰਾਵਾਂ ਤੇਰੀਆਂ ਨੇ। ਇੱਥੇ ਹੋਰ ਨਹੀਂ ਕੋਈ ਵੜ ਸਕਦਾ, ਹੋਰ ਕੋਈ ਨਹੀਂ ਵੜ ਸਕਦਾ, ਇੱਕ ਹੱਕਦਾਰ ਤੋਂ ਬਿਨਾਂ। ਓ ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ, ਕਸਮ ਰੱਬ ਦੀ ਨਾ ਰਹਿ ਪਾਵਾਂ।
ਤੇਰੇ ਦੀਦਾਰ ਤੋਂ।
ਇੱਥੇ ਹੋਰ ਕੋਈ ਨਹੀਂ ਵੜ ਸਕਦਾ,
ਹੋਰ ਕੋਈ ਨਹੀਂ ਵੜ ਸਕਦਾ, ਹੋਰ ਕੋਈ ਨਹੀਂ ਵੜ ਸਕਦਾ, ਹੋਰ ਕੋਈ ਨਹੀਂ ਵੜ ਸਕਦਾ,
ਇੱਕ ਹੱਕਦਾਰ ਤੋਂ ਬਿਨਾਂ। ਓ ਕਸਮ ਰੱਬ ਦੀ ਨਾ ਰਹਿ ਪਾਵਾਂ।
ਤੇਰੇ ਦੀਦਾਰ ਤੋਂ।
ਓ ਸਿਰ ਦਾ ਤਾਜ ਬਣਾ ਲੈ ਭਾਵੇਂ ਜੋੜਾ ਪੈਰਾਂ ਦਾ, ਸਿਰ ਦਾ ਤਾਜ ਬਣਾ ਲੈ ਭਾਵੇਂ ਜੋੜਾ ਪੈਰਾਂ ਦਾ।
ਸਿਰ ਦਾ ਤਾਜ ਬਣਾ ਲੈ ਭਾਵੇਂ ਜੋੜਾ ਪੈਰਾਂ ਦਾ।
ਗੁਲਾਮਾਂ ਦੀ ਕੀ ਮਰਜ਼ੀ, ਗੁਲਾਮਾਂ ਦੀ ਕੀ ਮਰਜ਼ੀ,
ਗੁਲਾਮਾਂ ਦੀ ਕੀ ਮਰਜ਼ੀ,
ਦੱਸ ਸਰਦਾਰ ਤੋਂ ਬਿਨਾਂ। ਓ ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾਂ। ਕਸਮ ਰੱਬ ਦੀ ਨਾ ਰਹਿ ਪਾਵਾਂ
ਤੇਰੇ ਦੀਦਾਰ ਤੋਂ।
ਤੇਰੇ ਦੀਦਾਰ ਤੋਂ ਬਿਨਾਂ, ਤੇਰੇ ਦੀਦਾਰ ਤੋਂ, ਤੇਰੇ ਦੀਦਾਰ ਤੋਂ। ਮੇਰੇ ਸਾਈਂ, ਮੇਰੇ ਸਾਈਂ, ਮੇਰੇ ਸਾਈਂ, ਮੇਰੇ, ਮੇਰੇ ਸਾਈਂ, ਮੇਰੇ ਸਾਈਂ, ਮੇਰੇ, ਮੇਰੇ ਸਾਈਂ, ਤੇਰੇ ਦੀਦਾਰ ਤੋਂ ਬਿਨਾਂ, ਦੀਦਾਰ ਤੋਂ ਬਿਨਾਂ।